ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਜਿਹੜਾ ਮੈਂ ਸੂਟ ਪਾਇਆ ਹੋਇਆਗਾ, ਮੈਂ ਸੂਟ ਪਾਇਆ ਹੋਇਆ Velvet ਦਾ। ਮੈਂ ਤੁਹਾਨੂੰ Velvet ਦੇ ਵਿੱਚ ਵੀ ਪ੍ਰਿੰਟ ਦਿਖਾਉਂਗੀ ਅੱਜ। ਤੇ ਬਾਕੀ ਜੇ ਤੁਸੀਂ ਸੇਮ ਸੂਟ ਲੈਣਾ ਹੋਇਆ ਹਨਾ, ਅਵੇਲੇਬਲ ਨਹੀਂ ਹੈਗਾ, ਕਿਉਂਕਿ ਇਹ ਵੀ ਇੱਕ ਇੱਕ ਸੂਟ ਸੀਗਾ ਤਾਂ ਕਰਕੇ। ਪਰ ਇਹਦੇ ਹੋਰ ਪ੍ਰਿੰਟ ਬਹੁਤ ਨੇਗੇ, ਜਿੱਦਾਂ ਮੈਂ ਪਾਇਆ ਹੋਇਆ Velvet ਦਾ। ਕਈ ਭੈਣਾਂ ਕਹਿੰਦੇ ਹੁੰਦੇ ਅਸੀਂ ਮੋਟੀਆਂ ਨਾ ਲੱਗੀਏ, ਦੇਖੋ ਮੈਂ ਕਿੰਨੀ ਕੁ ਮੋਟੀ ਲੱਗ ਰਹੀ ਹਾਂ ਤੁਹਾਨੂੰ ਸਾਹਮਣੇ ਹੈ ਤੁਹਾਡੇ, ਹਨਾ। ਤੇ ਜਿਹੜੀ ਵਧੀਆ Velvet ਹੋਊਗੀ ਉਹਦੇ ਵਿੱਚ ਬੰਦਾ ਕਦੇ ਮੋਟਾ ਨਹੀਂ ਲੱਗਦਾ ਹੈਗਾ। ਤੇ ਅੱਜ ਮੈਂ ਤੁਹਾਨੂੰ ਇੱਕ ਵਰਕ ਵਾਲਾ ਸੂਟ ਵੀ ਦਿਖਾ ਦਿੰਦੀ ਹਾਂ ਹੈਂਡ ਵਰਕ ਦਾ। ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਇਹਦੇ ਨਾਲ ਦੀਆਂ ਮੈਂ ਤੁਹਾਨੂੰ ਜੋ ਆਪਣੇ ਕੋਲੇ ਸ਼ਰਟਸ ਪਈਆਂ ਨੇ ਉਹਦੇ ਉੱਪਰ ਤੁਸੀਂ ਇਹ ਵਾਲਾ ਵਰਕ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਦੇਖੋ, ਇਸ ਤਰ੍ਹਾਂ ਸੈਂਟਰ ਦੇ ਵਿੱਚ ਵਰਕ ਹੋਇਆ ਹੋਇਆ, ਸਾਰਾ ਹੈਂਡ ਦਾ ਕੰਮ ਹੋਇਆ ਹੋਇਆ ਹੈਗਾ। ਤੇ ਇਸ ਤਰ੍ਹਾਂ ਬਾਜੂ ਰੱਖੀਆਂ ਹੋਈਆਂ ਨੇਗੀਆਂ ਆਪਾਂ। ਲਓ ਜੀ, ਤੇ ਸਾਰਾ ਫਰੰਟ ਵਰਕ ਕੀਤਾ ਹੋਇਆ ਹੈਗਾ। ਲਓ ਜੀ, ਇੱਧਰ ਵੀ ਇਹਦੇ ਬਾਜੂ ਹੈ। ਨਾਲ ਹੈਗੀ ਹੈਗੀ ਮਹਿਰੂਨ ਸਿਲਕ ਦੀ ਸਲਵਾਰ ਹੈਗੀ। ਤੇ ਆਪਾਂ ਜਿਹੜੀ ਪੇਸਟਿੰਗ ਲਗਾਈ ਹੈਗੀ, ਪੇਸਟਿੰਗ ਪੱਟੀ, ਉਹ ਆਪਾਂ ਮਹਿਰੂਨ ਰੱਖੀ ਆ ਬਾਟਮ ਨਾਲ ਦੀ। ਤੇ ਦੁਪੱਟਾ ਆਪਾਂ ਰੱਖਿਆ ਜੀ ਸ਼ਰਟ ਨਾਲ ਦਾ। ਸ਼ਰਟ ਨਾਲ ਦਾ ਦੁਪੱਟਾ ਰੱਖ ਕੇ ਥੋੜਾ ਤੁਹਾਨੂੰ ਕਲਰ ਦਾ ਫਰਕ ਆ ਰਿਹਾ ਹੋਣਾ, ਕਿਉਂਕਿ ਦੁਪੱਟੇ ਦੀ ਤੈਅ ਵੱਜੀ ਹੋਈ ਹੈ ਤਾਂ ਕਰਕੇ ਬਿਲਕੁਲ ਨਹੀਂ ਪਰਫੈਕਟ ਕਲਰ ਹੈਗਾ। ਤੇ ਇਸ ਤਰ੍ਹਾਂ ਆਪਾਂ ਪੇਸਟਿੰਗ ਪੱਟੀ ਲਗਾਈ ਹੈ ਸਲਵਾਰ ਨਾਲ ਦੀ, ਪਲੱਸ ਆਪਾਂ ਜਿਹੜੀ ਲੈਸ ਹੈਗੀ ਗੋਟਾ ਪੱਤੀ ਲੈਸ ਦਿੱਤੀ ਹੈਗੀ, ਸਮੋਸਾ ਲੈਸ। ਠੀਕ ਹੈ ਜੀ। ਜੇ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਹੈਗਾ, ਬਹੁਤ ਸਾਰੀਆਂ ਆਪਣੇ ਕੋਲੇ ਕਲਰ ਅਵੇਲੇਬਲ ਨੇਗੇ ਇਸ ਫੈਬਰਿਕ ਦੇ ਵਿੱਚ, ਤੁਸੀਂ ਕਰਵਾ ਸਕਦੇ ਹੋ। ਸਲਵਾਰ ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋਗੇ, ਤੁਸੀਂ ਬੇਸ ਨਾਲ ਦੀ ਵੀ ਰੱਖ ਸਕਦੇ ਹੋ। ਜਿੰਨੇ ਵੀ ਕਲਰ ਨੇ ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹੈਗੀ। ਆਹ ਦੇਖੋ, ਆਹ ਕਲਰ ਤਾਂ ਇਹਦੇ ਨਾਲ ਮੈਚ ਹੀ ਕਰਦਾ ਹੈਗਾ, ਮੈਚ ਕਰਦਾ, ਮਿਲਦਾ ਜੁਲਦਾ ਹੈਗਾ। ਲਓ ਜੀ, ਇਹ ਤੇ ਵੀ ਸੇਮ ਇਦਾਂ ਹੀ ਪ੍ਰਿੰਟਿੰਗ ਹੋਈ ਹੋਈ ਹੈ। ਦੇਖੋ, ਕੋਈ ਵੀ ਹਨਾ ਡਿਜ਼ਾਈਨ ਹੈ ਜਦੋਂ ਰੈਡੀ ਹੋ ਜਾਂਦਾ ਹੁੰਦਾ ਹੈਗਾ, ਆਪਾਂ ਨੂੰ ਫੇਰ ਪਤਾ ਲੱਗਦਾ ਹੈਗਾ ਵੀ ਕਿਸ ਤਰ੍ਹਾਂ ਦਾ ਇਹ ਚੀਜ਼ ਹੈ ਜਿਹੜੀ ਰੈਡੀ ਹੋਈ ਹੈ। ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਹੈਂਡ ਵਰਕ ਦੀ। ਲਓ ਜੀ, ਇਦਾਂ ਇਹ ਬਣੀ ਹੋਈ ਆ। ਇਹ ਹੈਗੀ ਹੈ ਸ਼ਰਟ, ਤੁਸੀਂ ਦੇਖ ਸਕਦੇ, ਸਾਰੀਆਂ ਸ਼ਰਟਾਂ ਦਿਖਾ ਦਿੰਨੀ ਆ। ਤੁਸੀਂ ਕੋਈ ਵੀ ਆਪਣਾ ਡਿਜ਼ਾਈਨ ਭੇਜ ਦਿਓ, ਹਲਕਾ ਵਰਕ ਕਰਵਾ ਲਓ ਹਨਾ। ਜੇ ਤੁਸੀਂ ਇਹ ਸੂਟ ਰੈਡੀ ਕਰਵਾਓਗੇ ਤਾਂ ਇਹ ਕੋਸਟਲੀ ਹੀ ਪਊਗਾ, ਕਿਉਂਕਿ ਸਾਰਾ ਫਰੰਟ ਵਰਕ ਹੋਇਆ ਹੋਇਆ ਹੈਗਾ ਤੇ ਪਲੱਸ ਸਿਲਕ ਦੀ ਸਲਵਾਰ ਹੈਗੀ। ਤੁਸੀਂ ਕਰੇਪ ਦੀ ਸਲਵਾਰ ਰੱਖ ਲਿਓ ਹਨਾ, ਤਾਂ ਕਾਸਟ ਹੈ ਜਿਹੜੀ ਘੱਟ ਜੂਗੀ। ਦੁਪੱਟਾ ਤਾਂ ਚਲੋ ਆਪਾਂ ਸੈਮੀ ਦੇ ਵਿੱਚ ਰੱਖਿਆ ਹੋਇਆ। ਜਿਹੜੀਆਂ ਭੈਣਾਂ ਪਿਓਰ 'ਚ, ਫੁੱਲ ਪਿਓਰ 'ਚ ਰਖਾਉਣਾ, ਉਹ ਫੁੱਲ ਪਿਓਰ 'ਚ ਰਖਵਾ ਲਓ। ਜਿਹੜੀਆਂ ਸੈਮੀ 'ਚ ਰਖਵਾਉਣਾ ਚਾਹੁੰਦੀਆਂ ਨੇ, ਸੈਮੀ 'ਚ ਰਖਵਾ ਲਓ। ਕਲਰ ਇਹਦੇ ਮੈਂ ਤੁਹਾਨੂੰ ਸਾਰੇ ਸ਼ੋਅ ਕਰ ਦਿੰਦੀ ਆ। ਤੁਸੀਂ ਸਕਰੀਨਸ਼ਾਟ ਭੇਜ ਕੇ ਸਾਨੂੰ ਆਪਣਾ ਜਿਹੜਾ ਵਰਕ ਹੈਗਾ ਦੇ ਦਿਓ ਵੀ ਸਾਡਾ ਇਹ ਵਾਲੇ ਸੂਟ ਹੈਗਾ, ਆਹ ਕਲਰ ਤੇ ਰੈਡੀ ਕਰ ਦਿਓ। ਤੇ ਕਲਰ ਤੁਸੀਂ ਦੇਖੋ ਬਹੁਤ ਜ਼ਿਆਦਾ ਸੋਹਣੇ ਨੇਗੇ। ਐਵੇਂ ਦੀਆਂ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇਗੇ, ਕੋਈ ਨਵੀਂ ਜਿਹੀ ਲੁੱਕ ਹੈਗੀ। ਲਓ ਜੀ, ਤੁਸੀਂ ਮਸ਼ੀਨ ਵਰਕ ਵੀ ਕਰਵਾ ਸਕਦੇ ਹੋਗੇ ਇਹਦੇ ਉੱਪਰ, ਜ਼ਰੂਰੀ ਨਹੀਂ ਵੀ ਤੁਸੀਂ ਹੈਂਡ ਕਰਵਾਉਣਾ ਹੈਗਾ। ਪਰ ਕਾਫੀ ਆਪਣੀ ਡਿਮਾਂਡ ਸੀ ਭੈਣਾਂ ਦੀ ਵੀ ਸਾਨੂੰ ਹੈਂਡ ਵਰਕ ਦੇ ਸੂਟ ਚਾਹੀਦੇ ਨੇ, ਪਰ ਆਪਣੇ ਹੈਂਡ ਵਰਕ ਦੇ ਸੂਟ ਨੇਗੇ ਜਿਹੜੇ ਹਜੇ ਵਰਕ ਹੋ ਰਹੇ ਨੇਗੇ, ਵਰਕਰਾਂ ਕੋਲੇ ਗਏ ਹੋਏ ਨੇਗੇ। ਲਓ ਜੀ, ਆ ਇਹਦੇ ਕਲਰ ਨੇਗੇ, ਮੈਂ ਤੁਹਾਨੂੰ ਸਾਰੇ ਸ਼ੋਅ ਕਰਤੇ। ਜਿਵੇਂ ਜਿਵੇਂ ਆਈ ਜਾਣਗੇ ਵਰਕ ਹੋ ਕੇ, ਆਪਾਂ ਤੁਹਾਨੂੰ ਰੈਡੀ ਮਤਲਬ ਵੀਡੀਓ 'ਚ ਦਿਖਾਈ ਚੱਲਾਂਗੇ, ਹਨਾ। ਕਈਆਂ ਸੂਟਾਂ ਦੀ ਵੀਡੀਓ ਵੀ ਨਹੀਂ ਪੈਂਦੀ, ਇਦਾਂ ਹੀ ਚਲੇ ਜਾਂਦੇ ਨੇ। ਮੈਂ ਤੁਹਾਨੂੰ ਸੱਚ ਗੱਲ ਦੱਸਾਂ, ਕਿਉਂਕਿ ਮੇਰੇ ਕਿੰਨੇ ਕੁ ਪਤਾ ਨਹੀਂ ਸੂਟ ਐਵੇਂ ਹੀ ਚਲੇ ਗਏ ਵਰਕ ਵਾਲੇ, ਮਸ਼ੀਨ ਵਰਕ ਵਾਲੇ ਵੀ। ਲਓ ਜੀ, ਦੇਖ।
ਕਿਹੜੇ ਕਲਰ ਦੀ ਸਲਵਾਰ ਲਵਾਉਣੀ, ਥ੍ਰੈਡ ਲੱਗ ਜੂ।
ਹਾਂ, ਜਿਹੜੇ ਕਲਰ ਦੀ ਤੁਸੀਂ ਬਾਟਮ ਲਗਵਾਓਗੇ ਉਹ ਕਲਰ ਦਾ ਮਤਲਬ ਥ੍ਰੈਡ ਲੱਗ ਜੂ। ਜਿੱਦਾਂ ਅਸੀਂ ਮਹਿਰੂਨ ਬਾਟਮ ਰੱਖਣੀ ਸੀ, ਆਪਾਂ ਮਹਿਰੂਨ ਦੇਖੋ ਵਿੱਚ ਨਾਲ ਆਪਾਂ ਕੰਟਰਾਸਟ ਬਣਾਤਾ ਗ੍ਰੀਨ ਦਾ। ਤੇ ਇਸ ਤਰ੍ਹਾਂ ਜਿਹੜਾ ਆਪਣੇ ਕਾਰੀਗਰ ਨੇ, ਵਰਕਰ ਨੇਗੇ, ਬਹੁਤ ਟੌਪ ਦੇ ਨੇਗੇ ਤੇ ਪੁਰਾਣੇ ਕਾਰੀਗਰ ਨੇਗੇ ਆਪਣੇ, ਕੋਈ ਨਵੇਂ ਨਹੀਂ ਹੈਗੇ ਵੀ ਆਪਾਂ ਨਵੇਂ ਰੱਖੇ ਨੇਗੇ। ਬਹੁਤ ਵਧੀਆ ਕੰਮ ਕਰ ਰਹੇ ਨੇਗੇ ਆਪਣਾ ਸਾਰਾ। ਤੁਸੀਂ ਵਰਕ ਦੇਖ ਸਕਦੇ ਹੋਗੇ ਕਿੰਨਾ ਕੁ ਜ਼ਿਆਦਾ ਸੋਹਣਾ ਹੈਗਾ। ਤੁਸੀਂ ਇਹਦੇ ਨਾਲ ਕਈ ਭੈਣਾਂ ਨਹੀਂ ਸਲਵਾਰਾਂ ਲਾਈਕ ਕਰਦੀਆਂ, ਸ਼ਰਾਰੇ ਗਰਾਰਾ ਜਿੱਦਾਂ ਮਰਜ਼ੀ ਰੈਡੀ ਕਰਵਾ ਲਿਓ। ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਬਣਵਾਉਣੇ ਨੇ, ਆਪਣੀ ਪਸੰਦ ਦਾ ਸੂਟ ਤੁਸੀਂ ਦੇ ਸਕਦੇ ਹੋ। ਇਹਦੇ ਵਿੱਚੋਂ ਤੁਸੀਂ ਕੋਈ ਵੀ ਤੁਹਾਨੂੰ ਮਤਲਬ ਸ਼ਰਟ ਪਸੰਦ ਆਉਂਦੀ ਹੈ, ਸਿਲੈਕਟ ਕਰਕੇ ਆਪਣਾ ਸੂਟ ਹੈ ਜਿਹੜਾ ਰਖਵਾ ਲਿਓ। ਇੱਦਾਂ ਆਪਾਂ ਰੈਡੀ ਕਰ ਦਾਂਗੇ। ਠੀਕ ਹੈ ਜੀ। ਲਓ ਜੀ, ਅੱਗੇ ਕੀ ਜਿੱਦਾਂ ਮੈਂ ਪਾਇਆ ਹੋਇਆ ਵੈਲਵਟ ਦਾ ਸੂਟ, ਇਹਦੇ ਵਿੱਚ ਮੈਂ ਤੁਹਾਨੂੰ ਪ੍ਰਿੰਟ ਦਿਖਾ ਦਿੰਦੀ ਹਾਂ। ਮੈਂ ਵੀ ਇਹਨਾਂ ਵਿੱਚੋਂ ਹੀ ਸਟਿਚ ਕਰਵਾਏ ਨੇ ਵੈਲਵਟ ਦੇ ਸੂਟ, ਮੈਨੂੰ ਸੋਹਣੇ ਲੱਗੇ, ਪਰ ਪ੍ਰਿੰਟਿੰਗ ਮੇਰੇ ਵਾਲਿਆਂ ਦੀ ਹੋਰ ਹੈਗੀ ਤੇ ਬਹੁਤ ਜ਼ਿਆਦਾ ਸੋਹਣੀ ਕਰੇਪ ਵਰਗੀ ਵੈਲਵਟ ਹੈਗੀ, ਤੁਸੀਂ ਦੇਖ ਸਕਦੇ ਹੋਗੇ।
ਸੇਲ ਹੋ ਗਏ ਫਿਰ ਉਹ ਤਾਂ ਨਾਲ।
ਹਾਂ, ਸੇਲ ਹੋ ਗਏ ਨੇਗੇ। ਤੇ ਵੈਲਵਟ ਬਹੁਤ ਜ਼ਿਆਦਾ ਗੁੱਡ ਕੁਆਲਿਟੀ ਦੀ ਹੈਗੀ, ਬਹੁਤ ਜ਼ਿਆਦਾ ਸੋਹਣੀ ਹੈਗੀ। ਲਓ ਜੀ, ਪਹਿਲਾ ਕਲਰ ਇਹ ਵਾਲਾ ਹੈਗਾ। ਲਓ ਜੀ, ਇਹਦੇ ਵਿੱਚੋਂ ਦੋ ਸੂਟ ਆਪਣੇ ਕੋਲੇ, ਦੋ ਦੋ ਸੂਟ ਅਵੇਲੇਬਲ ਹੋਣਗੇ ਤੇ ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ ਰਹੇਗੀ ਪਲੇਨ ਵਿੱਚ। ਬਹੁਤ ਜ਼ਿਆਦਾ ਸੋਹਣੀ ਵੈਲਵਟ ਹੈਗੀ। ਜਿੱਦਾਂ ਕਿ ਹੁਣ ਆਪਣੇ ਤਾਂ ਠੰਡ ਪੈਣ ਲੱਗ ਗਈ ਇੰਡੀਆ ਦੇ ਵਿੱਚ, ਤੁਸੀਂ ਇੱਦਾਂ ਦਾ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਜਿਵੇਂ ਮੈਂ ਪਾਇਆ ਹੋਇਆ ਸੂਟ ਐਵੇਂ ਤੁਸੀਂ ਸਿਲਾਈ ਕਰਵਾ ਸਕਦੇ ਹੋਗੇ।
9000।
ਲਓ ਜੀ, 9000 ਵੈਲਵਟ ਹੈਗੀ ਇਹ ਵਾਲੀ, ਜਿਹੜਾ ਪ੍ਰਿੰਟ ਹੈਗਾ ਨਵਪ੍ਰੀਤ ਦੀ ਵੈਲਵਟ ਹੈ, ਜਿਹੜਾ ਬ੍ਰਾਂਡ ਰਹੇਗਾ, ਬਹੁਤ ਜ਼ਿਆਦਾ ਸੋਹਣੀ ਹੈਗੀ। ਹੱਥ ਤੋਂ ਲੈ।
ਹਾਂਜੀ।
ਟੋਪੀ।
ਤੇ ਇਹ ਵਾਲਾ ਸੂਟ ਹੈ ਜਿਹੜਾ ਤੁਸੀਂ ਲੈ ਸਕਦੇ ਹੋ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੈ। ਬਾਕੀ ਜਦੋਂ ਸੂਟ ਨੇਗੇ ਜਿਹੜੇ ਸਿਲਾਈ ਹੋ ਜਾਂਦੇ ਨੇ ਫਿਰ ਬਹੁਤ ਜ਼ਿਆਦਾ, ਜਿੱਦਾਂ ਕਿ ਮੈਂ ਦੇਖੋ ਐਵੇਂ ਬਟਨ ਵਗੈਰਾ ਲਗਾ ਕੇ ਸਟਿਚ ਕਰਵਾ ਲਿਆ ਨਾ। ਮੈਂ ਤਿੰਨ ਸੂਟ ਸਿਲਾਈ ਕਰਵਾਏ ਨੇਗੇ ਵੈਲਵਟ ਦੇ। ਮੈਂ ਤੁਹਾਨੂੰ ਹੌਲੀ ਹੌਲੀ ਦਿਖਾ ਦੂੰਗੀ ਵੀ ਕਿਵੇਂ ਕਿਵੇਂ ਦੇ ਸਟਿਚ ਕਰਵਾਏ ਨੇਗੇ। ਤੁਸੀਂ ਇਹਦੇ ਵਿੱਚੋਂ ਇਹ ਵੈਲਵਟ ਲੈ ਸਕਦੇ ਹੋਗੇ।
ਪ੍ਰਾਈਸ ਰਹੇਗਾ ਇਹਦਾ 2000। ਬਹੁਤ ਜ਼ਿਆਦਾ ਸੋਹਣੀ Velvet ਹੈਗੀ, ਤੁਸੀਂ ਦੇਖ ਸਕਦੇ ਹੋਗੇ ਵੀ ਐ ਨਹੀਂ ਹੈਗੀ, ਦੇਖੋ ਬਿਲਕੁਲ ਹਲਕੀ ਪਤਲੀ ਹੈਗੀ, ਵੀ ਉਹ ਨਹੀਂ ਹੈਗੀ ਮੋਟੀ ਜਿਹੀ ਨਹੀਂ ਹੈਗੀ। ਮੈਂ ਲਾਈਨਿੰਗ ਲਗਵਾਈ ਹੈਗੀ, ਸਿਰਫ ਸ਼ਰਟ ਦੇ ਨੀਚੇ ਲਗਵਾਈ ਹੈ ਲਾਈਨਿੰਗ, ਮਤਲਬ ਸਲਵਾਰ ਤੇ ਨਹੀਂ ਲਗਵਾਈ ਹੈਗੀ, ਕੱਲੀ ਸ਼ਰਟ ਤੇ, ਬਾਜੂ ਤੇ ਵੀ ਲਗਵਾਈ ਹੈ, ਫੁੱਲ ਸ਼ਰਟ ਤੇ ਲਗਵਾਈ ਹੈ। ਪਹਿਲਾ ਕਲਰ ਇਹ ਸੀਗਾ। ਕਲਰ ਸਾਰੇ ਹੀ ਸੋਹਣੇ ਨੇ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਨੇਗੇ ਸਾਰੇ। ਦੇਖੋ, ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇ, ਤੁਸੀਂ ਵੀ ਆਪਣਾ ਸੂਟ ਹੈ ਜਿਹੜਾ ਰਖਵਾ ਸਕਦੇ ਹੋਗੇ। ਦੇਖੋ ਕਿੰਨੀ ਸ਼ਾਈਨ ਕਰਦੀ ਹੈਗੀ Velvet, shine ਬਹੁਤ ਕਰਦੀ ਹੈ। ਇਹ ਰਹੇਗੀ ਜੀ ਸ਼ਰਟ ਹੈਗੀ, ਸ਼ਰਟ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਹੋਰ ਖੋਲੋ। ਲਓ ਜੀ, ਦੇਖੋ ਇਹ ਰਹੇਗੀ ਸ਼ਰਟ, ਕਲਰ ਬਹੁਤ ਜ਼ਿਆਦਾ ਸੋਹਣਾ, ਓਨੀਅਨ ਜਿਹਾ ਸ਼ੇਡ ਹੈਗਾ। ਆ ਰਹੇਗੀ ਬਾਟਮ,
ਸੇਮ ਆ ਰਿਹਾ, ਸੇਮ ਆ ਰਿਹਾ।
ਸੇਮ ਕਲਰ ਆ ਰਿਹਾ ਹੈਗਾ। ਲਓ, ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ। ਦੇਖੋ ਫੈਬਰਿਕ ਬਹੁਤ ਜ਼ਿਆਦਾ ਗੁੱਡ ਹੈ। ਇਹਦੇ 'ਚ ਤੁਸੀਂ ਸਿੰਪਲ ਨਹੀਂ ਪਾਉਣਾ ਹੈਗਾ, ਤੁਸੀਂ ਇਹ 'ਤੇ ਵਰਕ ਕਰਵਾ ਲਓ, ਹਨਾ। ਪਰ ਮੈਂ ਤਾਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਤਾਂ ਸਿੰਪਲ ਹੀ ਸਟਿਚ ਕਰਵਾਏ ਨੇ, ਕਿਉਂਕਿ ਵਰਕ ਲਈ ਟਾਈਮ ਨਹੀਂ ਹੈਗਾ ਨਾ। ਮੈਂ ਕੋਈ ਇਸ ਵਾਰ ਵਰਕ ਕਰਵਾਇਆ ਹੈਗਾ ਸੂਟ, ਕੋਈ ਟਾਈਮ ਨਹੀਂ ਹੈਗਾ ਵਰਕ ਵਾਲੇ ਸੂਟਾਂ ਲਈ, ਕਿਉਂਕਿ ਪਹਿਲਾਂ ਹੀ ਕਸਟਮਰ ਦੇ ਸੂਟ ਲੱਗੇ ਹੋਏ ਨੇਗੇ ਆਰਡਰ, ਤਾਂ ਕਰਕੇ ਮੈਨੂੰ ਆਇਆ ਵੀ ਉਹਨਾਂ ਦਾ ਟਾਈਮ ਸਿਰ ਕੰਮ ਚਲਿਆ ਜਾਵੇ ਬਸ, ਆਪਣਾ ਤਾਂ ਚਲੋ ਕੋਈ ਗੱਲ ਨਹੀਂ। ਤੇ ਆਹ ਕਲਰ ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ। ਪ੍ਰਿੰਟ ਸਾਰਿਆਂ ਦੇ ਅਲੱਗ-ਅਲੱਗ ਹੋਣਗੇ, ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਵੀ ਜਿਹੜਾ ਮੇਰੇ ਪਾਇਆ ਹੋਇਆ ਗਾ ਇਹ ਸੇਮ ਪ੍ਰਿੰਟ ਨਹੀਂ ਮਿਲਣਾ, ਕਿਉਂਕਿ ਸਾਰਿਆਂ ਦੀ ਪ੍ਰਿੰਟਿੰਗ ਡਿਜ਼ਾਈਨਿੰਗ ਅਲੱਗ-ਅਲੱਗ ਹੈਗੀ। ਤੁਸੀਂ ਇਹਦੇ ਵਿੱਚੋਂ ਬਣਵਾਓਗੇ ਨਾ ਤਾਂ ਇਦਾਂ ਹੀ ਬਣਨਗੇ। ਸਿਲਾਈ ਕਰਵਾ ਲਓ ਆਪਣੇ ਆਪਣੇ ਕੋਲੋਂ, ਸਟਿਚਿੰਗ ਵੀ ਅਵੇਲੇਬਲ ਹੈਗੀ ਹੈਗੀ। ਆਹ ਦੇਖੋ ਕਲਰ ਕਿੰਨਾ ਸੋਹਣਾ ਫਰੋਜ਼ੀ,
ਇਹ ਵੀ ਬਰੋਕਟ ਵਰਗਾ ਇਹਦਾ।
ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਦੇਖੋ।
ਸਾਰੇ ਸੋਹਣੇ ਨੇ ਪਰ ਆਪਾਂ ਉਹਦੀ ਜਗ੍ਹਾ
ਆਹ ਦੇਖੋ ਜੀ, ਇਹਦੇ ਨਾਲ ਸਲਵਾਰ ਦਾ ਡਿਜ਼ਾਈਨ ਅਲੱਗ ਹੈਗਾ। ਲਓ ਦੇਖੋ ਇਹਦੀ ਸਲਵਾਰ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈ, ਟਿਮਕਣੇ ਜਿਹੇ ਨੇ ਵਿੱਚ ਸਲਵਾਰ 'ਚ। ਬਸ ਦੋ ਦੋ ਸੂਟ ਅਵੇਲੇਬਲ ਨੇਗੇ ਆਪਣੇ, ਜਿਹੜੇ ਆਰਡਰ ਦੇਣੇ ਨੇਗੇ ਫਾਸਟਲੀ ਦੇ ਦਿਓ, ਕਿਉਂਕਿ ਹਨਾ ਫਿਰ ਨਹੀਂ ਰਹਿੰਦੇ ਹੈਗੇ, ਸੇਲ ਹੋ ਜਾਂਦੇ ਨੇਗੇ।
ਸੇਮ ਰੰਗ
ਤਾਂ ਕਰਕੇ ਬਿਲਕੁਲ ਪਰਫੈਕਟ ਕਲਰ ਆਇਆ ਕੈਮਰੇ ਦੇ ਵਿੱਚ, ਸਾਡੇ ਵੱਲੋਂ ਬਿਲਕੁਲ ਪਰਫੈਕਟ ਆ ਰਿਹਾ। ਤੁਸੀਂ ਜਦੋਂ ਵੀਡੀਓ ਚੈੱਕ ਕਰੋਗੇ ਦੇਖ ਲਿਓ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਲੱਗਿਆ। ਕਲਰ ਪਹਿਲਾਂ ਵਾਲਾ ਓਨੀਅਨ ਸ਼ੇਡ ਵੀ ਬਹੁਤ ਜ਼ਿਆਦਾ ਸੋਹਣਾ ਸੀਗਾ। ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ ਦੋ ਕਲਰ, ਹਾਂ ਸੇਮ ਡਿਜ਼ਾਈਨ ਦੇ।
ਦੁਪੱਟਾ ਕਿਸੇ ਨਾਲ ਨਹੀਂ ਹੈਗਾ, ਤੁਸੀਂ ਦੁਪੱਟਾ ਲਗਵਾ ਸਕਦੇ ਹੋ। ਜਿਹੜਾ ਮੈਂ ਦੁਪੱਟਾ ਲਿਆ ਹੈ ਨਾ, ਕਿਤੇ ਤੁਸੀਂ ਕਹੋ ਵੀ ਸਾਨੂੰ ਇਹਦੇ ਨਾਲ ਦਾ ਦੁਪੱਟਾ ਚਾਹੀਦਾ ਜਿਹੜਾ ਮੈਂ ਲੈ ਰੱਖਿਆ, ਤਾਂ ਮੈਂ ਘਰੋਂ ਦੁਪੱਟਾ ਲੈ ਲਿਆ ਸੀਗਾ, ਮੈਚ ਕਰਦਾ ਸੀਗਾ, ਮੈਂ ਡਾਈ ਨਹੀਂ ਕਰਵਾਇਆ ਕੋਈ ਸਪੈਸ਼ਲ। ਆਹ ਕਲਰ ਦੇਖੋ ਕਿੰਨਾ ਸੋਹਣਾ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਹੈ। ਤੇ ਆਹ ਇਹਦੀ ਸਲਵਾਰ ਹੈਗੀ, ਤੁਸੀਂ ਦੇਖ ਸਕਦੇ ਹੋਗੇ। 2000 ਪ੍ਰਾਈਸ ਹੈ ਸਾਰਿਆਂ ਦਾ, ਜਿੰਨੇ ਮੈਂ ਸੂਟ ਦਿਖਾਏ ਨੇ ਤੁਹਾਨੂੰ ਸਾਰਿਆਂ ਦਾ 2000 ਪ੍ਰਾਈਸ ਰਹੇਗਾ। ਲਓ ਜੀ, ਸ਼ਾਈਨ ਬਹੁਤ ਹੈ, Velvet ਪਿਓਰ ਦੇ ਵਿੱਚ ਹੈਗੀ, ਹੰਡਣ ਵਾਲੀ ਚੀਜ਼ ਹੈ, ਇਹ ਨਹੀਂ ਹੈਗਾ ਵੀ ਹੰਡਣੇ ਨਹੀਂ ਹੈਗੇ, ਬਹੁਤ ਚੱਲਣਗੇ।
ਪਿਓਰ ਵਧੀਆ।
ਬਲੈਕ ਸੂਟ ਲਓ ਜੀ, ਦੇਖੋ ਇਹਦੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਸੂਟਾਂ ਤੇ, ਸ਼ਰਟ ਤੇ ਵਰਕ ਕਰਵਾ ਲਓ, ਸਲਵਾਰਾਂ ਤੇ ਕਰਵਾ ਲਓ, ਹਨਾ। ਬਲੈਕ ਵੀ ਕਾਫੀ ਜ਼ਿਆਦਾ ਸੋਹਣਾ ਹੈ। ਇਹਦੀ ਸਲਵਾਰ ਦਾ ਡਿਜ਼ਾਈਨ ਅਲੱਗ ਹੈ, ਇਹ 'ਚ ਗੋਲ ਗੋਲ ਜਿਹੇ ਟਿਮਕਣੇ ਜਿਹੇ ਨੇ ਸਲਵਾਰ 'ਚ ਇਸ ਤਰ੍ਹਾਂ।
ਮੈਂ ਪਾਰਟੀ ਤੇ ਪਾਉਣਾ ਹੈਂਡ ਵਰਕ ਵੀ।
ਆਹ ਦੇਖੋ, ਇੱਥੇ ਤੁਸੀਂ ਹੈਂਡ ਵਰਕ ਕਰਵਾ ਲਓ, ਪਾਰਟੀ ਵੇਅਰ ਬਣਵਾਉਣਾ, ਜ਼ਿਆਦਾ ਨਹੀਂ ਕਰਵਾਉਣਾ, ਬਾਹਾਂ ਤੇ ਸਲਵਾਰ ਤੇ ਕਰਵਾ ਲਓ ਤਾਂ ਵੀ ਨਵੀਂ ਜਿਹੀ ਲੁੱਕ ਬਣ ਜੂਗੀ। ਜਿਹੜਾ ਮਤਲਬ ਬਾਟਮ ਦਾ ਪੈਚ ਹੋਊਗਾ ਉਹ ਮਤਲਬ ਇੱਥੇ ਬਾਜੂ ਤੇ ਲੱਗ ਜੂਗਾ, ਬਾਹਾਂ ਤੇ, ਉਹਦੇ ਉੱਪਰ ਹੈਂਡ ਵਰਕ ਹੋ ਜੂਗਾ, ਤਾਂ ਕਰਕੇ ਫਿਰ ਬਹੁਤ ਜ਼ਿਆਦਾ ਸੋਹਣਾ ਬਣ ਜੂਗਾ। ਵੀ ਸ਼ੇਪ ਨੈਕ ਦੇ ਵਿੱਚ ਬਣਵਾ ਲਓ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ, ਡਿਜ਼ਾਈਨ, ਕਲਰ ਕਾਫੀ ਜ਼ਿਆਦਾ ਸੋਹਣੇ ਨੇਗੇ। ਜਿੰਨੇ ਵੀ ਮੈਂ ਤੁਹਾਨੂੰ Velvet ਦੇ ਅੱਜ ਸੂਟ ਦਿਖਾਏ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਆਪਣਾ ਫਾਸਟਲੀ ਆਰਡਰ ਕਰਕੇ ਜਿਹੜੇ ਸੂਟ ਰਖਵਾ ਲਿਓ। ਮੈਂ ਵੀ ਜਿਹੜਾ ਪਾਇਆ ਹੋਇਆ Velvet ਦੇ ਵਿੱਚ ਪਾਇਆ ਹੋਇਆ, ਪਰ ਸੇਮ ਦੇਖੋ ਪ੍ਰਿੰਟ ਕਿਸੇ 'ਚ ਵੀ ਨਹੀਂ ਹੈਗਾ, ਹਨਾ, ਸਾਰਿਆਂ ਦੀ ਪ੍ਰਿੰਟਿੰਗ ਅਲੱਗ-ਅਲੱਗ ਹੈਗੀ, ਤੁਹਾਨੂੰ ਸੇਮ ਨਹੀਂ ਮਿਲਣਾ। ਜਿੱਦਾਂ ਕਿ ਤੁਸੀਂ ਇਹਦੇ ਵਿੱਚੋਂ ਸੂਟ ਨੇਗੇ ਜਿਹੜੇ ਲੈ ਸਕਦੇ ਹੋ, ਵਧੀਆ ਵਾਲੀ Velvet ਹੈਗੀ। ਮੈਂ ਯੂਜ਼ ਕਰਕੇ ਦੇਖੇ ਨੇਗੇ ਸੂਟ ਵੀ ਵਧੀਆ ਨੇਗੇ, ਕੋਈ ਇਹ ਨਹੀਂ ਹੈਗਾ। ਕੋਈ ਵੀ ਨਵੀਂ ਵੈਰਾਈਟੀ ਆਉਂਦੀ ਇੱਕ ਅੱਧਾ ਅਸੀਂ ਚੈੱਕ ਕਰ ਲੈਂਦੇ ਹੁੰਦੇ ਹੈਗੇ, ਕਿਉਂਕਿ ਐਂ ਹੁੰਦੇ ਕੋਈ ਵੀ ਕੰਪਲੀਟ ਹੁੰਦੀ ਅਸੀਂ ਵਾਪਸ ਕਰ ਦਿੰਦੇ ਹੁੰਦੇ ਹਾਂ ਸਟਾਕ। ਜੇ ਨਹੀਂ ਕੰਪਲੀਟ ਹੁੰਦੀ ਹੈਗੀ ਤਾਂ ਫਿਰ ਅਸੀਂ ਮਤਲਬ ਕਰ ਦਿੰਦੇ ਹੁੰਦੇ ਆਂਗੇ ਸੇਲ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp 'ਤੇ ਆਪਾਂ ਨੂੰ ਮੈਸੇਜ ਕਰਨਾ ਹੈਗਾ ਪਲੀਜ਼, ਹੈ ਨਾ। ਇੱਕ ਜਿਹੜੀ ਕਾਲ ਹੈਗੀ WhatsApp ਕਾਲ ਕਰਿਆ ਕਰੋ ਤੇ ਤੁਸੀਂ ਡਾਇਰੈਕਟ ਕਾਲ ਘੱਟ ਕਰਿਆ ਕਰੋ, WhatsApp 'ਤੇ ਕਰ ਲਿਆ ਕਰੋ। ਪਹਿਲਾਂ ਤੁਸੀਂ ਆਪਣਾ ਜਿਹੜਾ ਆਰਡਰ ਹੈਗਾ ਉਹ ਕਨਫਰਮ ਕਰ ਲਿਆ ਕਰੋ, ਫਿਰ ਤੁਸੀਂ then ਮੇਰੇ ਨਾਲ ਫੋਨ 'ਤੇ ਗੱਲ ਕਰ ਸਕਦੇ ਹੋਗੇ। ਇੱਦਾਂ ਡਾਇਰੈਕਟ ਹੈ ਨਾ ਫੇਕ ਕਾਲਸ ਬਹੁਤ ਆਉਂਦੀਆਂ ਨੇ, ਤਾਂ ਕਰਕੇ ਅਸੀਂ ਕੋਈ ਵੀ ਮੈਸੇਜ ਦਾ ਵੀ ਰਿਪਲਾਈ ਫਿਰ ਕਈ ਵਾਰ ਘੱਟ ਹੁੰਦਾ ਹੈਗਾ ਤੇ ਡਾਇਰੈਕਟ ਕਾਲਸ ਵਗੈਰਾ ਅਸੀਂ ਨਹੀਂ ਚੱਕਦੇ ਹੈਗੇ। ਪਹਿਲਾਂ ਕੋਈ ਵੀ ਭੈਣ ਦਾ ਆਰਡਰ ਹੋਊਗਾ ਹੈ ਨਾ, ਤਾਂ ਤੁਸੀਂ ਮਤਲਬ ਫੋਟੋਆਂ ਭੇਜ ਦਿਓ ਨਾ, ਫਿਰ ਸਾਨੂੰ ਪਤਾ ਲੱਗ ਜੂਗਾ ਵੀ ਕੋਈ ਲੇਡੀ ਹੀ ਗੱਲ ਕਰ ਰਹੀ ਹੈਗੀ।
ਫੋਟੋਆਂ ਭੇਜ ਕੇ ਫਿਰ ਅਸੀਂ ਕਾਲ ਤੇ ਗੱਲ ਕਰ ਲੈਂਦੇ ਹਾਂ। ਬਾਹਰਲੀਆਂ ਭੈਣਾਂ ਤਾਂ ਹਨਾ, ਜਿੰਨੇ ਵੀ ਮਤਲਬ ਮੋਸਟਲੀ ਜਿੰਨੇ ਵੀ ਮੈਨੂੰ ਬਾਹਰੋਂ ਫੋਨ ਆਉਂਦੇ ਨੇ, ਕਾਲਸ ਆਉਂਦੇ ਨੇ ਡੇਲੀ ਹਨਾ, ਕਿੰਨੀਆਂ ਕੁ ਭੈਣਾਂ ਮੇਰੇ ਨਾਲ ਜੁੜਦੀਆਂ ਨੇ ਹਨਾ, ਉਹਨਾਂ ਦੇ ਫੋਨ ਆਉਂਦੇ ਨੇਗੇ, ਮੈਸੇਜ ਆਉਂਦੇ ਨੇਗੇ, ਉਹ ਤਾਂ ਚਲੋ ਮੈਨੂੰ ਪਤਾ ਹੀ ਲੱਗ ਜਾਂਦਾ। ਉਹਨਾਂ ਦੀਆਂ ਪਹਿਲਾਂ ਫੋਟੋਆਂ ਭੇਜੀਆਂ ਪਈਆਂ ਹੁੰਦੀਆਂ ਨੇ ਜਾਂ ਵੋਇਸ ਮੈਸੇਜ ਭੇਜ ਦਿੰਦੇ ਹੁੰਦੇ ਨੇਗੇ ਉਹ, ਤੇ ਤਾਂ ਕਰਕੇ ਹਨਾ ਚਲੋ ਫਿਰ ਮੈਨੂੰ ਡਾਇਰੈਕਟ ਕਾਲ ਤਾਂ ਹੀ ਫਿਰ ਮੈਨੂੰ ਮੁਸ਼ਕਲ ਹੋ ਜਾਂਦੀ ਹੈ ਚੱਕਣੀ, ਵੀ ਕਈ ਵਾਰ ਫੇਕ ਕਾਲ ਹੁੰਦੀ ਹੈ ਤਾਂ ਕਰਕੇ। WhatsApp 'ਤੇ ਇੱਦਾਂ ਹੁੰਦਾ ਵੀ ਇਹਨਾਂ ਦਾ ਵੀ ਹਾਂ ਆਪਾਂ ਨੂੰ ਸੂਟ ਬਾਰੇ ਗੱਲ ਕਰ ਰਹੇ ਨੇਗੇ, ਵੀ ਕੋਈ ਲੇਡੀ ਹੀ ਹੋਊਗੀ, ਵੀ ਆਪਾਂ ਫਿਰ ਵਧੀਆ ਗੱਲ ਕਰ ਸਕਦੇ ਹੁੰਦੇ ਆਂਗੇ। ਡਾਇਰੈਕਟ ਦਾ ਫਿਰ ਪਤਾ ਵੀ ਨਹੀਂ ਲੱਗਦਾ ਹੈਗਾ। ਉਮੀਦ ਕਰਦੇ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਜ਼ਰੂਰ ਸੂਟਾਂ ਇਹਨਾਂ ਦੇ ਵਿੱਚੋਂ ਟਰਾਈ ਕਰਿਓ, ਕਾਫੀ ਜ਼ਿਆਦਾ ਸੋਹਣੇ ਸੂਟ ਨੇ, ਫੈਬਰਿਕ ਬਹੁਤ ਜ਼ਿਆਦਾ ਗੁੱਡ ਹੈਗਾ। ਤੁਸੀਂ ਘਰ ਬੈਠੇ ਕਿਤੇ ਵੀ ਬੈਠੇ ਹੋ, ਕੋਈ ਵੀ ਦੁਨੀਆ ਦੇ ਕੋਨੇ ਦੇ ਵਿੱਚ, ਘਰ ਬੈਠੇ ਬੇਫਿਕਰ ਹੋ ਕੇ ਸਾਡੇ ਕੋਲੋਂ ਤੁਸੀਂ ਆਪਣੇ ਸੂਟ ਆ ਜਿਹੜਾ ਮੰਗਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋਗੇ। ਜਿਹੜਾ ਆਪਣਾ ਕੰਮ ਹੈਗਾ ਸਾਰਾ ਜੈਨੂਅਨ ਹੈਗਾ, ਕੋਈ ਫੇਕ ਕੰਮ ਨਹੀਂ ਹੈਗਾ ਹਨਾ। ਤੇ ਬਾਕੀ ਮੇਰੇ ਬੱਚੇ ਆਉਂਦੇ ਨੇ, ਪੂਰੀ ਫੈਮਿਲੀ ਹਨਾ ਬਲੌਗ ਦੇ ਵਿੱਚ ਆਉਂਦੀ ਹੈਗੀ, ਬਲੌਗ ਬਣਾਉਂਦੇ ਸੀ, ਪਰ ਹੁਣ ਟਾਈਮ ਨਹੀਂ ਹੈਗਾ, ਥੋੜ੍ਹਾ ਜਿਹਾ ਕੰਮ ਹੈਗਾ ਜਿਹੜਾ ਜ਼ਿਆਦਾ, ਦਿਨ ਛੋਟੇ ਹੋ ਗਏ, ਵਲੌਗ ਦਾ ਇੰਨਾ ਟਾਈਮ ਹੀ ਨਹੀਂ ਲੱਗਦਾ ਹੈਗਾ। ਅੱਜ ਅਸੀਂ ਮਤਲਬ 2 ਵਜੇ ਫ੍ਰੀ ਹੋਇਆਂਗੇ ਇੱਥੋਂ ਬੁਟੀਕ ਦੇ ਵਿੱਚੋਂ ਦੁਪਹਿਰੇ, ਤੇ ਉਸ ਤੋਂ ਬਾਅਦ ਫਿਰ ਹਨਾ ਬੱਚੇ ਅੱਜ ਘਰੇ ਸੀ, ਸੰਡੇ ਸੀਗਾ, ਤੇ ਫਿਰ ਕੰਮ ਹੋ ਜਾਂਦੇ ਨੇ। ਹੁਣ ਫਿਰ ਹਨਾ ਕੋਰੀਅਰ ਵਗੈਰਾ, ਪਾਰਸਲ ਪੇਮੈਂਟ ਆਈ ਜਾਂਦੇ ਨੇ, ਵਰਕ ਵਗੈਰਾ। ਕੱਲ੍ਹ ਵਰਕ ਵਾਲੇ ਸੂਟ ਦੀ ਵੀਡੀਓ ਪਾਈ ਸੀ ਆਪਾਂ, ਤੁਸੀਂ ਚੈੱਕ ਕਰ ਸਕਦੇ ਹੋਗੇ। ਕਈ ਭੈਣਾਂ ਨੂੰ ਮੇਰੇ ਖਿਆਲ 'ਚ ਨਹੀਂ ਪਤਾ ਲੱਗਿਆ। ਜਦੋਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ, ਨਾਲ ਦੀ ਨਾਲ ਨੋਟੀਫਿਕੇਸ਼ਨ ਜ਼ਰੂਰ ਮਤਲਬ ਦਬਾ ਲਿਆ ਕਰੋ, ਬੈਲ ਆਈਕਨ, ਕਿਉਂਕਿ ਜਿਹੜੀ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਆ ਸਕੇ ਜਦੋਂ ਆਪਾਂ ਵੀਡੀਓ ਅਪਲੋਡ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।